ਜਿਹੜੀ ਅਗਲੀ
ਉੱਥੇ ਹੀ ਚੱਲਣ ਦੀ।
ਅੱਜ ਮਨਜਿੰਦਰ ਸਿੰਘ ਲਾਲਪੁਰਾ, ਜੋ MLA Khadur ਸਾਹਿਬ ਹੈ, ਉਹਨਾਂ ਦੀ ਅਪੀਲ ਦੀ ਸੀਗੀ ਸੁਣਵਾਈ, ਨਾਲ ਦੀ ਨਾਲ ਉਹਨਾਂ ਦੀ ਜ਼ਮਾਨਤ ਤੇ ਨਾਲ ਦੀ ਨਾਲ ਜਿਹੜੀ ਉਹਨਾਂ ਦੀ ਸਟੇ ਆਫ ਕਨਵਿਕਸ਼ਨ ਹੈ, ਜੇ ਕਨਵਿਕਸ਼ਨ ਸਟੇ ਨਹੀਂ ਹੁੰਦੀ ਤਾਂ ਉਹ ਉਹਨਾਂ ਦੀ MLA-ਸ਼ਿਪ ਖਾਰਜ ਹੁੰਦੀ ਹੈ। ਪਰ ਇਸ ਦੇ ਵਿੱਚ ਕੀ ਜੋ ਜੱਜ ਸਾਹਿਬ ਨੇ ਪੁੱਛਿਆ ਉਹਨਾਂ ਦੇ ਵਕੀਲ ਸਾਹਿਬਾਨ ਨੂੰ ਕਿ ਇਹਦੇ ਬਾਰੇ ਕੋਈ ਕਾਰਵਾਈ ਕੀਤੀ ਹੈ, ਤਾਂ ਉਹਦੇ ਬਾਰੇ ਕੋਈ ਕਾਰਵਾਈ ਨਹੀਂ ਕੀਤੀ ਪੰਜਾਬ ਸਰਕਾਰ ਨੇ ਤੇ ਇਸ ਕਰਕੇ ਉਹਦੀ ਕੋਈ ਅਰਜੈਂਸੀ ਵੀ ਨਹੀਂ ਉਹਦੇ 'ਚ ਨਜ਼ਰ ਆਈ ਸੀ। ਤਾਂ ਮਾਣਯੋਗ ਅਦਾਲਤ ਨੇ ਇਹ ਗੱਲ ਕਹੀ ਹੈ ਕਿ ਕਿਉਂ ਨਾ ਅਪੀਲਾਂ ਹੀ ਸੁਣਵਾਈ ਕਰਕੇ ਇਹਦਾ ਜਿਹੜਾ ਇੱਕ ਯਕਮੁਸ਼ਤ ਫੈਸਲਾ ਕੀਤਾ ਜਾਏ। ਤਾਂ 18 ਨਵੰਬਰ ਉਹਦੀ ਤਰੀਕ ਪਾ ਦਿੱਤੀ ਗਈ ਹੈਗੀ ਤੇ ਹੁਣ ਜਿਹੜਾ ਥੱਲੜਾ ਲੋਅਰ ਕੋਰਟ ਰਿਕਾਰਡ ਆ, ਉਹ ਮੰਗਵਾਇਆ ਗਿਆ ਹੈਗਾ ਤੇ ਬਾਕੀ ਉਸ ਨੂੰ ਦੇਖਦੇ ਆਂਗੇ, ਕਿਉਂਕਿ ਕੇਸ ਦੇ ਬਾਰੇ ਅਸੀਂ ਬਹੁਤਾ ਬੋਲ ਨਹੀਂ ਸਕਦੇ, ਕਿਉਂਕਿ ਇਹ ਇਸ ਵਕਤ ਕੋਰਟ ਕੇਸ ਦੇ ਵਿੱਚ ਪੈਂਡਿੰਗ ਆ, ਤਾਂ ਬੋਲਣਾ ਇਹਦੇ ਬਾਰੇ ਬਹੁਤਾ ਮੁਨਾਸਬ ਨਹੀਂ।
ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਧੰਨਵਾਦ ਕਰਦੀ ਹਾਂ ਆਪਣੇ ਐਡਵੋਕੇਟ ਸਾਹਿਬ ਗੁਰਵਿੰਦਰ ਸਿੰਘ ਸਿੱਧੂ ਜੀ ਦਾ, ਐਡਵੋਕੇਟ ਸਾਹਿਬ ਆਪਣੇ ਅਮਨਦੀਪ ਤਮਨ ਜੀ ਦਾ, ਤੇ ਜਿਨ੍ਹਾਂ ਨੇ ਮੇਰਾ ਸਾਥ ਇੱਥੋਂ ਤੱਕ ਲਿਆਏ ਨੇ। ਤੇ ਮੈਨੂੰ ਇਹਨਾਂ ਤੇ ਔਰ ਮਾਨਯੋਗ ਕੋਰਟ ਤੇ ਪੂਰਾ ਭਰੋਸਾ ਹੈ ਕਿ ਸੱਚਾਈ ਦਾ ਸਾਥ ਦੇਣਗੇ ਤੇ ਜਿਹੜਾ ਮੇਰਾ ਇੰਨੇ ਲੰਮਾ ਸੰਘਰਸ਼ ਹੈ, ਉਹ ਜਿਹੜਾ ਉਹਦੀ ਜਿੱਤ ਹੋਏਗੀ। ਔਰ ਅਗਲੀ ਤਰੀਕ ਤੇ ਮੈਨੂੰ ਮਾਨਯੋਗ ਕੋਰਟ ਤੇ ਭਰੋਸਾ ਹੈ ਕਿ ਮੈਨੂੰ ਇਨਸਾਫ ਮਿਲੇਗਾ ਤੇ ਇਹਨਾਂ ਨੇ ਜਿਹੜੀ ਅਪੀਲ ਪਾਈ ਆ, ਉਹਨੂੰ ਜਿਹੜਾ ਮਾਨਯੋਗ ਕੋਰਟ ਵੱਲੋਂ ਜਿਹੜਾ ਡਿਸਮਿਸ ਕਰ ਦਿੱਤਾ ਜਾਵੇਗਾ।
ਜੀ ਸਰ, ਅੱਜ ਡੇਟ ਸੀ ਮਨਜਿੰਦਰ ਸਿੰਘ ਲਾਲਪੁਰਾ ਤੇ ਬਾਕੀ ਦੋਸ਼ੀ ਦਵਿੰਦਰ ਕੁਮਾਰ, ਹਰਜਿੰਦਰ ਸਿੰਘ ਐਂਡ ਬਾਕੀ ਸਾਰੇ ਦੋਸ਼ੀਆਂ ਦੀ ਅਪੀਲ ਦੀ ਸੁਣਵਾਈ ਹੋਈ ਗਈ ਸੀ। ਜੱਜ ਸਾਹਿਬ ਨੇ, ਇਹਨਾਂ ਨੇ ਦੂਸਰੇ ਪੱਖ ਦੇ ਵਕੀਲਾਂ ਨੇ ਸਟੇ ਦੇ ਬਹੁਤ ਜ਼ੋਰ ਪਾਇਆ, ਪਰ ਜੱਜ ਸਾਹਿਬ ਨੇ ਆਖਿਆ ਕਿ ਕਿਉਂ ਨਾ ਅਪੀਲ ਪੂਰੀ ਸੁਣੀ ਜਾਵੇ ਤੇ 18/11/2025 ਇਸ ਦੀ ਡੇਟ ਰੱਖੀ ਗਈ ਹੈ ਤੇ ਲੋਅਰ ਕੋਰਟ ਦਾ ਰਿਕਾਰਡ ਵੀ ਮੰਗਵਾਇਆ ਗਿਆ।
ਹਾਂਜੀ ਸਾਥੀਓ, ਜੈ ਵਾਲਮੀਕੀ। ਸੋ ਅੱਜ ਮਾਨਯੋਗ ਕੋਰਟ ਜਿਹੜੀ ਹੈ, ਉਹ ਹਾਈ ਕੋਰਟ ਅਸੀਂ ਆਏ ਸੀਗੇ ਤੇ ਅੱਜ ਉਹਦੇ ਉੱਤੇ ਜਿਹੜਾ ਆ ਸਾਡੇ ਮਾਨਯੋਗ ਵਕੀਲ ਸਾਹਿਬ ਨੇ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ। ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਸਾਨੂੰ ਮਾਨਯੋਗ ਕੋਰਟ ਤੇ ਪੂਰਨ ਵਿਸ਼ਵਾਸ ਹੈਗਾ ਹੈ, ਮਾਨਯੋਗ ਕੋਰਟ ਜੋ ਵੀ ਡਿਸੀਜਨ ਕਰੇਗੀ ਤੇ ਅਸੀਂ ਆਸ ਕਰਦੇ ਹਾਂ ਕਿ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਏਗਾ, ਕਿਉਂਕਿ ਲਗਾਤਾਰ ਪਿਛਲੇ 12.5 ਸਾਲ ਨੂੰ ਜਿਹੜੀ ਉਹ ਲਗਾਤਾਰ ਲੜੀ ਜਾ ਰਹੀ ਹੈ। ਜੈ ਵਾਲਮੀਕੀ, ਜੈ ਗੁਰੂ ਜਾਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।